ਦੇਖੋ, ਕੰਮ ਕਰਨਾ, ਇਹ ਲੋਕ ਆਪਣੇ ਮੱਤ ਦਾ ਦਾਨ ਦਿੰਦੇ ਆ। ਇਨਸਾਨ ਜਿਹੜਾ ਲੋਕਾਂ ਕੋਲੋਂ ਵੋਟਾਂ ਲੈ ਕੇ ਆਪਣੇ ਜਾਂਦਾ ਵਾ, ਉਹਦਾ ਧਰਮ ਤੇ ਕਰਮ ਬਣਦਾ ਵਾ, ਜਿਹੜਾ ਕੰਮ ਲੋਕਾਂ ਦਾ ਵਾ ਪਹਿਲਾਂ ਉਹਨੂੰ ਪੂਰਾ ਕਰਨਾ, ਨਾ ਕਿ ਆਪਣੇ ਘਰ ਵੱਲ ਦੇਖਣਾ ਜਾਂ ਆਪਣੇ ਢਿੱਡ ਵੱਲ ਦੇਖਣਾ। 2,40,000 ਵੋਟ ਮੈਨੂੰ ਪਾਈ ਲੋਕਾਂ ਨੇ, 2,40,000 ਵੋਟ ਪਾਈ। ਇੱਕ ਰਾਮ ਪ੍ਰਭੂ ਦੀ ਆਸਥਾ ਦੇ ਕਰਕੇ ਲੋਕਾਂ ਦਾ ਮਨ ਚੇਂਜ ਹੋ ਗਿਆ। ਨਹੀਂ ਤਾਂ ਹੁਣ ਜਿਹੜੇ ਲੋਕ ਇੱਥੋਂ ਲੈ ਕੇ ਗਏ ਆ, ਵੋਟਾਂ ਲੋਕਾਂ ਨੇ ਪਾਈਆਂ ਨੇ ਜਿਨ੍ਹਾਂ ਨੂੰ, ਉਹ ਹੁਣ ਲੱਭਦੇ ਹੀ ਨਹੀਂ ਗੇ ਇੱਥੇ। ਸਾਰੇ ਲੱਭਦੇ ਫਿਰਦੇ ਆ ਵੀ ਕਿੱਥੇ ਗਏ ਬੰਦੇ ਜਿਨ੍ਹਾਂ ਨੂੰ ਅਸੀਂ ਜਿਤਾਇਆ ਵਾ। ਰਾਜਾ ਜੀ ਦੇ ਬਿਆਨ, ਕਹਿੰਦਾ ਜੇ ਉੱਥੇ ਸੁਖਬੀਰ ਬਾਦਲ ਲੜੂਗਾ ਤੇ ਮੈਂ ਫਿਰ ਇੱਥੋਂ ਛੱਡ ਕੇ ਲੁਧਿਆਣਾ ਫਿਰ ਉੱਥੇ ਲੜੂੰਗਾ। ਬਈ ਲੁਧਿਆਣੇ ਦੇ ਲੋਕ ਜਿਹੜੇ 50 ਲੱਖ ਲੋਕਾਂ ਨੇ ਤੈਨੂੰ ਚੁਣਿਆ, ਪਹਿਲਾਂ ਇਹਨਾਂ ਦੀ ਤਾਂ ਅਗਵਾਈ ਕਰ ਲਾ। ਪਹਿਲਾਂ ਗਿੱਦੜਬਾਹੇ ਵਾਲਿਆਂ ਨੂੰ ਧੋਖਾ ਦੇ ਕੇ ਇੱਥੇ ਆ ਗਿਆ ਸੀ, ਹੁਣ ਲੁਧਿਆਣੇ ਵਾਲਿਆਂ ਨੂੰ ਦੇ ਕੇ ਧੋਖਾ ਉੱਥੇ ਗਿੱਦੜਬਾਹੇ ਜਾਣ ਨੂੰ ਫਿਰਦਾ ਵਾਂ। ਲੋਕਾਂ ਦਾ ਕੰਮ ਕਰੋ, ਰਾਜਨੀਤੀ ਧੰਦਾ ਨਹੀਂ ਕੋਈ। ਪਹਿਲਾਂ ਉਹਦੀ ਘਰ ਵਾਲੀ ਨੂੰ ਜਿਤਾਉਣ ਲਈ ਲੁਧਿਆਣੇ ਆਇਆ ਸੀ, ਹੁਣ ਉਹਨੂੰ ਜਿਤਾਤਾ ਹੋਇਆ ਵਾ, ਹੁਣ ਦੁਬਾਰਾ ਉੱਥੇ ਬੈਕ ਮਾਰਨ ਨੂੰ ਫਿਰਦੇ ਆ। ਇਹ ਲੋਕਾਂ ਦੇ ਰਾਜਨੀਤੀ ਸੇਵਾ ਦੇ ਤੌਰ ਤੇ ਨਹੀਂ ਕਰਦੇ, ਇਹ ਰਾਜਨੀਤੀ ਨੂੰ ਧੰਦਾ ਬਣਾ ਕੇ ਕਰਦੇ ਆ।
ਅੱਜ ਲੁਧਿਆਣੇ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ Ashok Parashar Pappi ਵੱਲੋਂ ਵਾਰਡ ਨੰਬਰ 51 ਦੇ ਵਿੱਚ 25 ਹਾਰਸ ਪਾਵਰ ਦਾ ਟਿਊਬਵੈੱਲ ਲਗਾਇਆ ਗਿਆ ਅਤੇ ਇਹ 12,24,000 ਰੁਪਏ ਲਾਗਤ ਨਾਲ ਇਹ ਟਿਊਬਵੈੱਲ ਲਗਾਇਆ ਗਿਆ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਵਾਰਡ ਨੰਬਰ 51 ਦੇ ਵਿੱਚ ਛੇਵਾਂ ਟਿਊਬਵੈੱਲ ਲੱਗ ਚੁੱਕਾ ਹੈ। ਉੱਥੇ ਇਸ ਮੌਕੇ ਵਿਧਾਇਕ Ashok Parashar Pappi ਵੱਲੋਂ ਕਿਹਾ ਗਿਆ ਕਿ ਪਾਣੀ ਲੋਕਾਂ ਦੀ ਇੱਕ ਸਭ ਤੋਂ ਵੱਡੀ ਜ਼ਰੂਰਤ ਹੈ। ਇਸ ਨੂੰ ਹੀ ਦੇਖਦੇ ਹੋਏ ਸੈਂਟਰ ਹਲਕੇ ਦੇ ਵਿੱਚ ਜਿੰਨੇ ਵੀ ਵਾਰਡ ਹਨ, ਜਿੱਥੇ ਲੋਕਾਂ ਨੂੰ ਪਾਣੀ ਦੀ ਜ਼ਰੂਰਤ ਹੈ, ਉੱਥੇ ਟਿਊਬਵੈੱਲ ਲਾ ਕੇ ਲੋਕਾਂ ਦੀ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾ ਰਿਹਾ ਹੈ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਮੌਜੂਦਾ ਲੋਕਾਂ ਵੱਲੋਂ ਅਤੇ ਵਿਧਾਇਕ Ashok Parashar Pappi ਵੱਲੋਂ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਦੱਸਿਆ ਗਿਆ।
25 ਹਾਰਸ ਪਾਵਰ ਦਾ ਜਿਹੜਾ ਵਾਰਡ ਨੰਬਰ 51 ਦੇ ਵਿੱਚ ਟਿਊਬਵੈੱਲ ਲਾਇਆ ਵਾ ਅੱਜ, ਛੇਵਾਂ ਵਾਰਡ ਨੰਬਰ 51 ਚ ਛੇਵਾਂ ਟਿਊਬਵੈੱਲ ਆ ਜਿਹੜਾ ਇਹ ਲੋਕਾਂ ਦੀ ਜ਼ਰੂਰਤ ਆ। ਪਾਣੀ ਇੱਕ ਐਸਾ ਸਾਧਨ ਆ ਲੋਕ ਇਨਸਾਨੀ ਜੀਵਨ ਦੇ ਅੰਦਰ ਜਿਹਦੀ ਹਰ ਕਿਸੇ ਇਨਸਾਨ ਦੀ ਜ਼ਰੂਰਤ ਆ। ਇਹ ਪਾਣੀ ਤੋਂ ਬਿਨਾਂ ਸਰਦਾ ਨਹੀਂ ਗਾ। ਇਸ ਕਰਕੇ ਪੂਰੇ ਸੈਂਟਰ ਹਲਕੇ ਦੇ ਅੰਦਰ ਜਿੰਨੀਆਂ ਵੀ ਵਾਰਡਾਂ ਨੇ ਸਾਰਿਆਂ ਦੇ ਅੰਦਰ ਜਿੱਥੇ ਵੀ ਜ਼ਰੂਰਤ ਆ ਉੱਥੇ ਟਿਊਬਵੈੱਲ ਲਾ ਕੇ ਉਹਨਾਂ ਦੀ ਲੋਕਾਂ ਦੀ ਜ਼ਰੂਰਤ ਪੂਰੀ ਕੀਤੀ ਜਾਂਦੀ ਆ। ਇਹ ਆਪਣਾ 12,24,000 ਦੀ ਲਾਗਤ ਦੇ ਨਾਲ ਜਿਹੜਾ ਇਹ ਟਿਊਬਵੈੱਲ ਲਾਇਆ ਗਿਆ ਵਾ।
ਸਰ, ਪੰਚਾਇਤੀ ਇਲੈਕਸ਼ਨ ਦਾ ਜੋ ਹੋ ਗਿਆ ਜੀ, ਪੰਚਾਇਤੀ ਇਲੈਕਸ਼ਨ ਆ ਗਏ ਜੀ।
ਦੇਖੋ, ਇਹ ਪਹਿਲੀ ਵਾਰ ਇਤਿਹਾਸਕ ਜਿਹੜੇ ਪੰਚਾਇਤੀ ਚੋਣ ਨੇ, ਇਹ ਇਤਿਹਾਸਕ ਹੋਣ ਜਾ ਰਹੇ ਆ। ਇਤਿਹਾਸਕ ਇਸ ਕਰਕੇ ਕਹਿ ਰਿਹਾ ਮੈਂ ਵੀ ਕਿਸੇ ਪਾਰਟੀ ਦਾ ਕੋਈ ਚਿੰਨ੍ਹ ਲੈ ਕੇ ਨਹੀਂ ਕੋਈ ਲੜ ਰਿਹਾ। ਪੰਚਾਇਤ ਦੇ ਵਿੱਚ ਅੱਗੇ ਕੀ ਹੁੰਦਾ ਸੀ ਪਿਛਲੀਆਂ ਸਰਕਾਰਾਂ 'ਚ, ਕਿਸੇ ਨੇ ਆਪਣੇ ਨਿਸ਼ਾਨ ਦੇ ਪਿੱਛੇ ਕਿਸੇ ਨਾਲ ਇਹੋ ਜਿਹੀਆਂ ਜਾਤੀ ਤੌਰ ਤੇ ਦੁਸ਼ਮਣੀਆਂ ਕੱਢਦੇ ਸੀ ਲੋਕ ਇਲੈਕਸ਼ਨਾਂ ਦੇ ਵਿੱਚ। ਅੱਜ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਕਹਿਤਾ ਵੀ ਜਿਹੜਾ ਕੋਈ ਚਿੰਨ੍ਹ ਆ ਉਹ ਆਪਣੇ SDM ਸਾਹਿਬ, DC ਸਾਹਿਬ ਹੀ ਦਊਗੇ, ਜੋ ਬੈਲਟ ਪੇਪਰ ਤੇ ਹੋਊਗਾ। ਕੋਈ ਤੱਕੜੀ, ਕੋਈ ਪੰਜਾ, ਕੋਈ ਝਾੜੂ, ਕੋਈ ਕਮਲ ਦਾ ਫੁੱਲ, ਇਹ ਕਿਸੇ ਚੋਣ ਨਿਸ਼ਾਨ ਤੇ ਪੰਚਾਇਤੀ ਇਲੈਕਸ਼ਨ ਨਹੀਂ ਹੋਊਗੇ। ਜਿਹੜੇ ਹੋਊਗੇ ਉਹ ਜੋ ਚਿੰਨ੍ਹ ਮਿਲੂਗਾ ਉਹਦੇ ਉੱਤੇ ਹੋਊਗਾ। ਜਿਹੜਾ ਬੰਦਾ ਸਰਬਸੰਮਤੀ ਦੇ ਨਾਲ ਜਿਹੜੀ ਪੰਚਾਇਤ ਨਹੀਂ ਕੋਈ ਕੈਂਡੀਡੇਟ ਖੜਾ ਕਰੂਗੀ, ਇਹ ਪਹਿਲੀ ਵਾਰ ਆ ਮੁੱਖ ਮੰਤਰੀ ਸਾਹਿਬ ਵੱਲੋਂ 5 ਲੱਖ ਰੁਪਈਆ ਉਸ ਪੰਚਾਇਤ ਨੂੰ ਦਿੱਤਾ ਜਾਊਗਾ ਤਾਂ ਕਿ ਪਿੰਡ ਦੇ ਵਿਕਾਸ ਲਈ ਉਹ 5 ਲੱਖ ਲਾਇਆ ਜਾਵੇ। ਇਸ ਕਰਕੇ ਇਹ ਇਤਿਹਾਸਕ ਫੈਸਲਾ ਵਾ। ਇਹਦੇ ਨਾਲ ਨਾ ਤਾਂ ਪਿੰਡ ਦੇ ਵਿੱਚ ਕੋਈ ਆਪਸ 'ਚ ਦੁਸ਼ਮਣੀਆਂ, ਕੋਈ ਰੰਜਿਸ਼ਬਾਜੀ ਰਹੂ। ਇਹ ਵਿਕਾਸ ਦੀ ਲਹਿਰ ਬਣੂਗੀ, ਹਰ ਪਿੰਡ ਦੇ ਵਿੱਚ ਵਿਕਾਸ ਹੋਊਗਾ।
ਤੁਸੀਂ ਜ਼ਮੀਨੀ ਪੱਧਰ ਤੇ ਆ ਕੇ ਜਿਹੜਾ ਕੰਮ ਕਰ ਰਹੇ ਹੋ, ਪਹਿਲਾਂ ਵੀ ਸਰਕਾਰਾਂ ਆਈਆਂ, ਕੋਈ ਇਦਾਂ ਦੇ ਕੰਮ ਨਹੀਂ ਹੁੰਦੇ ਸੀ।
ਸਰ, ਤੁਸੀਂ ਐਮਪੀ ਇਲੈਕਸ਼ਨ ਵੇਲੇ ਪਿੰਡ ਪਿੰਡ ਗਏ ਹੋ।
ਦੇਖੋ, ਕੰਮ ਕਰਨਾ ਇਹ ਲੋਕ ਆਪਣੇ ਮੱਤ ਦਾ ਦਾਨ ਦਿੰਦੇ ਆ। ਇਨਸਾਨ ਜਿਹੜਾ ਲੋਕਾਂ ਕੋਲੋਂ ਵੋਟਾਂ ਲੈ ਕੇ ਆਪਣੇ ਜਾਂਦਾ ਵਾ, ਉਹਦਾ ਧਰਮ ਤੇ ਕਰਮ ਬਣਦਾ ਵਾ ਜਿਹੜਾ ਕੰਮ ਲੋਕਾਂ ਦਾ ਵਾ ਪਹਿਲਾਂ ਉਹਨੂੰ ਪੂਰਾ ਕਰਨਾ, ਨਾ ਕਿ ਆਪਣੇ ਘਰ ਵੱਲ ਦੇਖਣਾ ਜਾਂ ਆਪਣੇ ਢਿੱਡ ਵੱਲ ਦੇਖਣਾ। ਮਿਹਨਤ ਕਰੂਗੇ, ਅੱਜ ਉਹੀ ਬੰਦਾ ਸਿਆਸੀ ਤੌਰ ਤੇ ਜਿੰਦਾ ਰਹੂਗਾ ਜਿਹੜਾ ਬੰਦਾ ਲੋਕਾਂ ਦੀ ਅਗਵਾਈ ਕਰੂ, ਲੋਕਾਂ ਦਾ ਕੰਮ ਕਰੂਗਾ।
ਸਰ, ਤੁਸੀਂ ਐਮਪੀ ਇਲੈਕਸ਼ਨ ਵੇਲੇ ਪਿੰਡ ਪਿੰਡ ਗਏ ਹੋ, ਕੀ ਕੀ ਲੱਗਦਾ ਇਸ ਵਾਰੀ ਕਿੰਨਾ ਹੁੰਗਾਰਾ ਮਿਲੂਗਾ ਆਮ ਆਦਮੀ ਪਾਰਟੀ?
ਦੇਖੋ, ਪਿੰਡਾਂ ਦੇ ਵਿੱਚ ਪਿੰਡ ਪਿੰਡ ਕਰਕੇ ਮੈਨੂੰ ਤੁਹਾਡੇ ਦਾ ਹੀ ਦੱਸਦੇ, 2,40,000 ਵੋਟ ਮੈਨੂੰ ਪਾਈ ਲੋਕਾਂ ਨੇ, 2,40,000 ਵੋਟ ਪਾਈ। ਇੱਕ ਰਾਮ ਪ੍ਰਭੂ ਦੀ ਆਸਥਾ ਦੇ ਕਰਕੇ ਲੋਕਾਂ ਦਾ ਮਨ ਚੇਂਜ ਹੋ ਗਿਆ। ਨਹੀਂ ਤਾਂ ਹੁਣ ਜਿਹੜੇ ਲੋਕ ਇੱਥੋਂ ਲੈ ਕੇ ਗਏ ਆ ਵੋਟਾਂ, ਲੋਕਾਂ ਨੇ ਪਾਈਆਂ ਨੇ ਜਿਨ੍ਹਾਂ ਨੂੰ, ਉਹ ਹੁਣ ਲੱਭਦੇ ਹੀ ਨਹੀਂ ਗੇ ਇੱਥੇ। ਸਾਰੇ ਲੱਭਦੇ ਫਿਰਦੇ ਆ ਵੀ ਕਿੱਥੇ ਗਏ ਬੰਦੇ ਜਿਨ੍ਹਾਂ ਨੂੰ ਅਸੀਂ ਜਿਤਾਇਆ ਵਾ। ਇਹ ਮੈਂ ਪਹਿਲਾਂ ਵੀ ਕਹਿੰਦਾ ਸੀ, ਹੁਣ ਵੀ ਕਹਿਣਾ ਵੀ ਇਹਨਾਂ ਨੇ ਕੋਈ ਜ਼ਮੀਨੀ ਲੈਵਲ ਦੇ ਲੀਡਰ ਨਹੀਂ ਆ। ਪਿਛਲੇ ਦਿਨੀ ਤੁਸੀਂ ਸੁਣਿਆ ਹੋਣਾ ਰਾਜਾ ਜੀ ਦੇ ਬਿਆਨ, ਕਹਿੰਦਾ ਜੇ ਉੱਥੇ ਸੁਖਬੀਰ ਬਾਦਲ ਲੜੂਗਾ ਤੇ ਮੈਂ ਫਿਰ ਇੱਥੋਂ ਛੱਡ ਕੇ ਲੁਧਿਆਣਾ ਫਿਰ ਉੱਥੇ ਲੜੂੰਗਾ। ਬਈ ਲੁਧਿਆਣੇ ਦੇ ਲੋਕ ਜਿਹੜੇ 50 ਲੱਖ ਲੋਕਾਂ ਨੇ ਤੈਨੂੰ ਚੁਣਿਆ, ਪਹਿਲਾਂ ਇਹਨਾਂ ਦੀ ਤਾਂ ਅਗਵਾਈ ਕਰ ਲਾ। ਪਹਿਲਾਂ ਗਿੱਦੜਬਾਹੇ ਵਾਲਿਆਂ ਨੂੰ ਧੋਖਾ ਦੇ ਕੇ ਇੱਥੇ ਆ ਗਿਆ ਸੀ, ਹੁਣ ਲੁਧਿਆਣੇ ਵਾਲਿਆਂ ਨੂੰ ਦੇ ਕੇ ਧੋਖਾ ਉੱਥੇ ਗਿੱਦੜਬਾਹੇ ਜਾਣ ਨੂੰ ਫਿਰਦਾ ਵਾਂ। ਲੋਕਾਂ ਦਾ ਕੰਮ ਕਰੋ, ਰਾਜਨੀਤੀ ਧੰਦਾ ਨਹੀਂ ਕੋਈ, ਇਹ ਸੇਵਾ ਭਾਵਨਾ ਨਾਲ ਕਰੋ। ਆਉਣੇ ਹੋ ਲੋਕਾਂ ਨੂੰ ਹੋਰ ਗੱਲਾਂ ਦੇ ਵਿੱਚ ਉਲਝਾ ਕੇ ਲੋਕਾਂ ਤੋਂ ਵੋਟਾਂ ਲੈ ਕੇ ਹੁਣ ਗਿੱਦੜਬਾਹੇ ਜਾਣ ਨੂੰ ਫਿਰਦੇ ਹੋ। ਇਸੇ ਸੁਖਬੀਰ ਦੇ ਕਹੇ ਤੇ ਤਾਂ ਪਹਿਲਾਂ ਲੁਧਿਆਣੇ ਆਇਆ ਸੀ ਤੂੰ, ਪਹਿਲਾਂ ਹੀ ਉੱਥੇ ਲੜ ਲੈਂਦਾ।
ਪਹਿਲਾਂ ਹੀ ਉੱਥੇ ਲੜਾ ਲੈਂਦਾ ਆਪਣੀ ਵਾਈਫ ਨੂੰ। ਪਹਿਲਾਂ ਉਹਦੀ ਘਰ ਵਾਲੀ ਨੂੰ ਜਿਤਾਉਣ ਲਈ ਲੁਧਿਆਣੇ ਆਇਆ ਸੀ, ਹੁਣ ਉਹਨੂੰ ਜਿਤਾਤਾ ਹੋਇਆ ਵਾ, ਹੁਣ ਦੁਬਾਰਾ ਉੱਥੇ ਬੈਕ ਮਾਰਨ ਨੂੰ ਫਿਰਦੇ ਆ। ਇਹ ਲੋਕਾਂ ਦੇ ਰਾਜਨੀਤੀ ਸੇਵਾ ਦੇ ਤੌਰ ਤੇ ਨਹੀਂ ਕਰਦੇ, ਇਹ ਰਾਜਨੀਤੀ ਨੂੰ ਧੰਦਾ ਬਣਾ ਕੇ ਕਰਦੇ ਆ।
ਸ਼੍ਰੀ Ashok Parashar Pappi ਜੀ ਦੇ ਵੱਲੋਂ, ਔਰ ਇਸ ਟਿਊਬਵੈੱਲ ਦੀ ਲਾਗਤ 12,24,000 ਰੁਪਈਆ, ਜਿਵੇਂ ਐਮਐਲਏ ਸਾਹਿਬਾਨ ਨੇ ਦੱਸਿਆ। ਔਰ ਬੜੀ ਖੁਸ਼ੀ ਆ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਕਿ ਨਿਰੰਤਰ ਜਿਹੜੇ ਲੋਕਾਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਕੰਮ ਹੋ ਰਹੇ ਨੇ। ਔਰ ਇੱਕ ਜ਼ਮਾਨਾ ਅਸੀਂ ਪਹਿਲਾਂ ਰਾਜਨੀਤਿਕ ਲੋਕਾਂ ਦਾ ਦੇਖਿਆ, ਲੋਕਾਂ ਨੇ ਗੁਹਾਰ ਲਗਾਉਣੀ ਤੇ ਮੇਰਾ ਖਿਆਲ ਟੂਟੀ ਲੱਗਣ ਨੂੰ ਵੀ ਕਈ ਵਾਰੀ 6-6 ਮਹੀਨੇ ਲੱਗ ਜਾਂਦੇ ਸੀ, ਤੇ ਇਸ ਇਲਾਕੇ ਦੇ ਵਿੱਚ ਅੱਜ 6ਵਾਂ ਟਿਊਬਵੈੱਲ ਜਿਹੜਾ ਲੱਗਿਆ ਵਾ, ਔਰ ਸਾਨੂੰ ਅੱਜ ਇਹ ਲੱਗ ਰਿਹਾ ਕਿ ਅਸੀਂ ਰਾਜਨੀਤਿਕ ਲੋਕਾਂ ਦੇ ਨਾਲ ਨਹੀਂ, ਇੱਕ ਸੇਵਾਦਾਰ ਦੇ ਨਾਲ ਕੰਮ ਕਰ ਰਹੇ ਹਾਂ, ਔਰ ਸਾਨੂੰ ਇਸ ਸੇਵਾ ਨੂੰ ਕਰਕੇ ਖੁਸ਼ੀ ਮਹਿਸੂਸ ਹੋ ਰਹੀ ਹੈ।
ਲੱਗਦਾ ਵੀ ਲਗਾਤਾਰ ਕੰਮ ਹੋ ਰਹੇ ਨੇ?
ਲਗਾਤਾਰ ਕੰਮ ਪਿਛਲੇ 2.5 ਸਾਲ ਤੋਂ ਹੋ ਰਹੇ ਨੇ। ਮੇਰਾ ਖਿਆਲ ਆ, ਦੇਖੋ ਇਹ ਦਿਲੋਂ ਗੱਲ ਦੱਸਦਾ ਤੁਹਾਨੂੰ, ਜਿਹੜੀ ਮੈਟਰੋ ਰੋਡ ਦੀ ਸੜਕ ਆ, ਅੱਜ ਤੱਕ ਨਹੀਂ ਅਸੀਂ ਕਦੇ ਦੇਖਿਆ ਵੀ ਸੜਕਾਂ ਦੇ ਉੱਪਰ ਨਿਸ਼ਾਨ ਤੱਕ ਲੱਗੇ ਹੋਣ ਵਾਈਟ ਕਲਰ ਦੇ। ਇਹ ਇਸ ਤੋਂ ਇਲਾਵਾ ਇੱਥੇ ਦੇ ਵਸਨੀਕ ਸਾਰੇ ਇਸ ਗੱਲ ਨੂੰ ਜਾਣਦੇ। ਅੱਜ ਇਕੱਠ ਕਿੱਡਾ ਵੱਡਾ ਦੇਖੋ, ਇੱਕ ਟਿਊਬਵੈੱਲ ਦੇ ਉਦਘਾਟਨ ਦੇ ਉੱਪਰ ਇੰਨੇ ਲੋਕਾਂ ਦਾ ਇਕੱਤਰ ਹੋਣਾ, ਇਸ ਗੱਲ ਦੀ ਸਾਨੂੰ ਦਿਲੋਂ ਖੁਸ਼ੀ ਆ ਕਿ ਜਿਹੜੇ ਕੰਮ ਦੀ ਰਫ਼ਤਾਰ ਆ ਇਹ ਹੁਣ ਹੋਰ ਤੇਜ਼ ਹੋਊਗੀ।
ਤੇ ਲੱਗਦਾ ਵੀ ਇਹ ਜਿਹੜਾ ਜਦੋਂ ਬਾਰਿਸ਼ਾਂ ਪੈਂਦੀਆਂ ਨੇ, ਇਹ ਇਲਾਕਾ ਡੁੱਬ ਜਾਂਦਾ, ਲੱਗਦਾ ਵੀ ਸਮੁੰਦਰੀ ਇਲਾਕਾ ਤੇ ਲੱਗਦਾ ਇਹ ਦੇਖਣ ਨੂੰ।
ਸਰ, ਇਹ ਇਲਾਕਾ ਡੁੱਬ ਜਾਂਦਾ ਸੀ, ਇਸ ਸੰਤਾਪ ਨੂੰ ਅਸੀਂ ਖੁਦ ਭੁਗਤਿਆ। 1954 ਤੋਂ ਅਸੀਂ ਵਸਿੰਦੇ ਹਾਂ ਇਸ 'ਤੇ, ਔਰ ਸਾਡੇ ਤੋਂ ਵੀ ਪੁਰਾਣੇ ਲੋਕ ਇੱਥੇ ਰਹਿੰਦੇ ਪਏ ਨੇ। ਔਰ ਬੜੀ ਮਾਯੂਸੀ ਦੇ ਨਾਲ ਕਹਿਣਾ ਪਿਆ ਕਿ ਪਿਛਲੀਆਂ ਸਰਕਾਰਾਂ ਨੇ ਇਸ ਗੱਲ ਵੱਲ ਧਿਆਨ ਨਹੀਂ ਕੀਤਾ। ਕੋਈ ਫੋਕਲ ਪੁਆਇੰਟ ਰਹਿੰਦਾ ਕੰਮ ਕਰਦਾ, ਕੋਈ ਇੱਧਰ ਭੰਡਾਰੀ ਕਲਾਂ ਵੱਲ ਕੰਮ ਕਰਦਾ ਰਹਿੰਦੇ, ਮਾਡਲ ਟਾਊਨ ਨੇ, ਬੀਆਰਐਸ ਨਗਰ ਨੇ, ਇੱਥੇ ਗੱਡੀਆਂ ਡੁੱਬ ਜਾਂਦੀਆਂ ਸੀ, ਗੱਡੀਆਂ ਬੰਦ ਹੋ ਜਾਂਦੀਆਂ ਸੀ। ਹੁਣ ਨਿਰੰਤਰ ਇਸ ਸੀਵਰੇਜ ਨੂੰ ਠੀਕ ਕਰਨ ਦੇ ਕੰਮ ਚੱਲ ਰਹੇ ਨੇ, ਔਰ ਅੱਜ ਪਾਣੀ ਦਾ ਉਦਘਾਟਨ ਕਰਕੇ ਐਮਐਲਏ ਸਾਹਿਬ ਨੇ ਲੋਕਾਂ ਦੀਆਂ ਦੁਆਵਾਂ ਹੋਰ ਲਈਆਂ।